ਪਾਸੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਅੱਜ ਲੁਧਿਆਣਾ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਏਜੰਡਾ ਸੀ ਲੈਂਡ ਪੂਲਿੰਗ ਪਾਲਿਸੀ ਜੋ ਸਰਕਾਰ ਦੇ ਵੱਲੋਂ ਲਿਆਂਦੀ ਜਾ ਰਹੀ ਹੈ, ਇਸ ਨੂੰ ਰੱਦ ਕਰਵਾਉਣ ਦੇ ਲਈ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਹੋਈ ਤੇ ਇਹਨਾਂ ਮੁੱਦਿਆਂ ਦੇ ਉੱਤੇ ਵਿਚਾਰ ਕਰਨ ਤੋਂ ਬਾਅਦ ਕਿਹੜੇ ਵੱਡੇ ਫੈਸਲੇ ਕਿਸਾਨਾਂ ਦੇ ਵੱਲੋਂ ਲਏ ਗਏ ਨੇ, ਜਿਸ ਤੋਂ ਬਾਅਦ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਦੀ ਗੱਲ ਕਿਸਾਨਾਂ ਦੇ ਵੱਲੋਂ ਕਹਿ ਦਿੱਤੀ ਗਈ। ਆਖਰ ਕਿਹੜੇ ਵੱਡੇ ਐਲਾਨ ਕਰ ਦਿੱਤੇ? ਕੀ ਮੁੜ ਤੋਂ ਦਿੱਲੀ ਕੂਚ ਕੀਤਾ ਜਾਵੇਗਾ? ਕੀ ਸਰਕਾਰ ਨੂੰ ਉਹ ਮੰਗਾਂ ਮਨਵਾਉਣ ਦੇ ਲਈ ਮਜਬੂਰ ਕਰ ਦਿੱਤਾ ਜਾਵੇਗਾ? ਪੂਰੀ ਗੱਲਬਾਤ ਕਿਸਾਨ ਆਗੂਆਂ ਦੀ ਜ਼ੁਬਾਨੀ।
ਅੱਜ ਜਿਹੜੀਆਂ ਇੱਥੇ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਵਿੱਚ ਮੇਰੇ ਨਾਲ ਇੱਧਰ ਬੈਠੇ ਨੇ ਲਖਵਿੰਦਰ ਸਿੰਘ ਜੀ, ਇਹ ਹੈਗੇ ਨੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਬੀਕੇਯੂ ਆਜ਼ਾਦ ਤੋਂ। ਮੇਰੇ ਨਾਲ ਸਰਦਾਰ ਦਿਲਬਾਗ ਸਿੰਘ, ਤੁਸੀਂ ਸਾਰੇ ਜਾਣਦੇ ਹੀ ਹੋ। ਔਰ ਇੱਧਰ ਮੇਰੇ ਨਾਲ ਪੰਧੇਰ ਸਾਹਿਬ ਬੈਠੇ ਨੇ ਔਰ ਸਰਵਣ ਸਿੰਘ ਪੰਧੇਰ ਜੀ, ਇਹ ਮਾਂਗਟ ਸਾਹਿਬ ਯੂਪੀ ਤੋਂ, ਔਰ ਉਹਨਾਂ ਦੇ ਨਾਲ ਪਟੇੜੀ ਸਾਹਿਬ ਸਾਡੇ ਬੀਕੇਯੂ ਪਟੇੜੀ ਤੋਂ, ਉਹਨਾਂ ਦੇ ਨਾਲ ਕਿਰਤੀ ਕਿਸਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਸਤਵੰਤ ਸਿੰਘ ਜੀ। ਸੋ ਇਹ ਸਾਰੇ ਸਾਥੀ ਅੱਜ ਇਹ ਜਥੇਬੰਦੀਆਂ ਆਈਆਂ ਨੇ, ਸਾਰੇ ਅੱਜ ਇਸ ਗੱਲ ਵਾਸਤੇ ਪੂਰੇ ਕੇਐਮਐਮ ਵੱਲੋਂ ਸਹਿਮਤ ਹੋ ਕੇ, ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਅੱਜ ਇਹ ਜਿਹੜੀ ਚਿੱਠੀ ਹੈ, ਪੱਤਰ, ਇਹ ਐਸਕੇਐਮ ਨੂੰ ਭੇਜਿਆ ਜਾਏਗਾ। ਸੋ ਹੁਣ ਮੈਂ ਸਰਦਾਰ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਕਹਾਂਗਾ ਉਹ ਆਪ ਜੀ ਨੂੰ ਸੰਬੋਧਨ ਕਰਨਗੇ।
ਪਹਿਲੀ ਗੱਲ ਤਾਂ ਤੁਸੀਂ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ, ਸਾਰੇ ਪੱਤਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਸੀਂ ਜਿਹੜੀ ਆ ਲਿਖਤੀ ਚਿੱਠੀ ਜਿਹੜੀ ਆ ਉਹਦਾ ਡਿਜੀਟਲ ਜਿਹੜਾ ਵਾ ਉਹਦਾ ਜ਼ੂਮ ਤੁਹਾਨੂੰ ਪ੍ਰੈਸ ਨੂੰ ਮੁਹੱਈਆ ਕਰਾ ਦਾਂਗੇ। ਅਸੀਂ ਐਸਕੇਐਮ ਨੂੰ ਲਿਖ ਰਹੇ ਹਾਂ, ਲਗਭਗ ਤਿੰਨ ਚਿੱਠੀਆਂ ਅਸੀਂ ਇਸ ਤੋਂ ਪਹਿਲੋਂ ਵੀ ਚੱਲਦੇ ਮੋਰਚੇ ਵਿੱਚ ਲਿਖੀਆਂ। ਸਾਡੇ ਕੇਐਮਐਮ ਦੀ ਸਮਝ ਹੈਗੀ ਆ ਵੀ ਦੇਖੋ ਜਿੰਨੇ ਵੱਡੇ ਮਸਲੇ ਆ ਵਰਤਮਾਨ ਸਮੇਂ ਵਿੱਚ, ਲੈਂਡ ਪੂਲਿੰਗ ਪਾਲਿਸੀ, ਇਹਦੇ ਅਗਾਂਹ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ, ਇਸ ਵੇਲੇ ਅਮਰੀਕਾ ਨਾਲ ਜਿਹੜਾ ਭਾਰਤ ਦਾ ਸਮਝੌਤਾ ਹੋਣ ਜਾ ਰਿਹਾ, ਫ੍ਰੀ ਟ੍ਰੇਡ ਐਗਰੀਮੈਂਟ ਜਿਹਨੂੰ ਕਹਿੰਦੇ ਹੈਗੇ ਆ, ਜਾਂ ਹੋਰ ਪੰਜਾਬ ਦੀਆਂ ਜੁੜੀਆਂ ਹੋਈਆਂ ਮੰਗਾਂ ਜਿਹੜੀਆਂ ਬਹੁਤ ਵੱਡੀਆਂ ਮੰਗਾਂ ਨੇ, ਉਹਨਾਂ ਮੰਗਾਂ ਤੇ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਸਮੇਂ ਦੀ ਲੋੜ ਹੈ। ਔਰ ਇਹਦੀ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜਾ ਤੀਹ ਦਾ ਟਰੈਕਟਰ ਮਾਰਚ ਸੀਗਾ ਐਸਕੇਐਮ ਦਾ, ਅਸੀਂ ਇਕੱਲਾ ਜ਼ਬਾਨੀ ਕਲਾਮੀ ਨਹੀਂ, ਗਰਾਊਂਡ ਤੇ ਜਾ ਕੇ ਐ ਆਪਣਾ ਵੱਡੇ ਵੱਡੇ ਇਕੱਠ ਕਰਕੇ ਟਰੈਕਟਰ ਟਰਾਲੀਆਂ ਟਰੈਕਟਰਾਂ ਦਾ ਮਾਰਚ ਵਿੱਚ ਸ਼ਾਮਲ ਹੋਏ ਆ। ਔਰ ਅਸੀਂ ਪਹਿਲ ਕਦਮੀ ਕੀਤੀ ਆ ਵੀ ਅਸੀਂ ਸਾਂਝੇ ਸੰਘਰਸ਼ਾਂ ਦੇ ਮਦਈ ਹੈਗੇ ਆ। ਔਰ ਦੂਸਰੇ ਰੂਪ ਵਿੱਚ ਗਾਹਾਂ ਐਸਕੇਐਮ ਦੀ ਮੀਟਿੰਗ ਹੈਗੀ ਆ ਸ਼ਾਇਦ ਕੱਲ, ਉਸ ਤੋਂ ਪਹਿਲਾਂ ਅਸੀਂ ਚਿੱਠੀ, ਕਿਉਂਕਿ ਅਸੀਂ ਪਹਿਲੀ ਮੀਟਿੰਗ ਦੇ ਵਿੱਚ ਇਹ ਕਹਿਤਾ ਸੀ ਵੀ ਅਸੀਂ ਤੁਹਾਨੂੰ ਚਿੱਠੀ ਲਿਖਣਾ ਚਾਹੁੰਦੇ ਆ, ਔਰ ਉਹਦੇ ਵਿੱਚ ਅਸੀਂ ਛੱਬੀ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ ਕਿਸਾਨ ਭਵਨ ਚੰਡੀਗੜ੍ਹ ਗਿਆਰਾਂ ਵਜੇ ਟਾਈਮ ਦੇ ਰਹੇ ਹਾਂ। ਔਰ ਇਸ ਚਿੱਠੀ ਵਿੱਚ ਇਹ ਵੀ ਮੈਂਸ਼ਨ ਕੀਤਾ ਹੋਇਆ ਵੀ ਜੇ ਡੇਟ ਨੂੰ ਲੈ ਕੇ ਕੋਈ ਮਸਲਾ ਹੋਵੇ ਉਹਦੇ ਬਾਰੇ ਵੀ ਵਿਚਾਰਿਆ ਜਾ ਸਕਦਾ ਵਾ। ਇਸ ਕਰਕੇ ਅਸੀਂ ਪਹਿਲੇ ਪਹਿਲੇ ਪੜਾਅ ਦੇ ਵਿੱਚ ਐਸਕੇਐਮ ਨੂੰ ਸੱਦਾ ਦੇ ਕੇ ਸਾਂਝੇ ਸੰਘਰਸ਼ਾਂ ਲਈ ਅੱਗੇ ਗੱਲ ਵਧਾਉਣਾ ਚਾਹੁੰਦੇ ਹਾਂ, ਇਸ ਆਸ ਨਾਲ ਵੀ ਇਹ ਪੰਜਾਬ ਦੇ ਲੋਕ ਚਾਹੁੰਦੇ ਨੇ, ਪੰਜਾਬ ਦੇ ਕਿਸਾਨ, ਮਜ਼ਦੂਰ, ਆਮ ਆਵਾਮ ਚਾਹੁੰਦੀ ਆ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਉਹਨਾਂ ਉਹਨਾਂ ਦੀ ਸਮਝ ਹੈਗੀ ਆ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਆ। ਇਹ ਤੋਂ ਗਾਹਾਂ ਜੇ ਐਸਕੇਐਮ ਦਾ ਤੁਸੀਂ ਮੋਗੇ ਦਾ ਇਕੱਠ ਦੇਖੋ, ਉਹ ਮੋਗੇ ਇਕੱਠ ਦੇ ਵਿੱਚ ਸਾਂਝੇ ਅੰਦੋਲਨ ਲਈ ਮਤਾ ਪਿਆ ਸੀਗਾ ਔਰ ਸਾਂਝੇ ਅੰਦੋਲਨ ਦੀ ਮੰਗ ਉੱਠੀ ਸੀ, ਔਰ ਇਹ ਵੀ ਕਿਹਾ ਸੀ ਵੀ ਜਥੇਬੰਦੀਆਂ ਇੱਕ ਦੂਜੇ ਦੇ ਖਿਲਾਫ ਬਾਹਰੀ ਬਿਆਨਬਾਜ਼ੀ ਤੋਂ ਵੀ ਗੁਰੇਜ਼ ਕਰਨ। ਔਰ ਆਪਾਂ ਵੀ ਜਿਹੜੇ ਇਕੱਠ ਕੀਤੇ ਉਹਨਾਂ 'ਚ ਵੀ ਮਤੇ ਪਏ ਸੀ, ਲੋਕਾਂ ਦੀਆਂ ਮੰਗਾਂ ਸੀਗੀਆਂ। ਤੋਂ ਅੱਜ ਅਸੀਂ ਫਿਰ ਐਸਕੇਐਮ ਨੂੰ ਆਪਣੇ ਭਰਾਵਾਂ ਨੂੰ ਚਿੱਠੀ ਲਿਖੀ ਆ ਵੀ ਕਿਉਂ ਨਾ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੁੱਦੇ ਦੇ ਉੱਤੇ ਸਾਂਝਾ ਸੰਘਰਸ਼ ਦਾ ਸੱਦਾ ਆਪਣੇ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਅਸੀਂ ਦਿੱਤਾ ਵਾ ਔਰ ਦਿੰਦੇ ਰਹਾਂਗੇ। ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਗਿਆਰਾਂ ਅਗਸਤ ਨੂੰ ਗਿਆਰਾਂ ਅਗਸਤ ਨੂੰ ਪੂਰੇ ਪੰਜਾਬ ਦੇ ਅੰਦਰ Motorcycle march land pooling policy ਔਰ ਹੋਰਨਾਂ ਮੰਗਾਂ ਨੂੰ ਲੈ ਕੇ ਕਰੂਗਾ। ਔਰ ਜਿਸ ਕਿਸਮ ਨਾਲ ਸਾਡੀਆਂ ਕੈਮਮ ਦੀਆਂ ਜੁੜੀਆਂ ਹੋਈਆਂ ਜਥੇਬੰਦੀਆਂ ਜ਼ੋਰ ਲਾ ਰਹੀਆਂ ਨੇ, ਤੁਹਾਨੂੰ ਵੀ ਖਬਰਾਂ ਆਉਂਦੇ, ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ। ਬਾਕੀ ਹੋਰ ਵੀ ਕੋਈ ਵਹੀਕਲ ਲਿਆਉਣਾ ਚਾਹੁੰਦਾ ਸਵਾਗਤ ਹੋਊਗਾ। ਲੁਧਿਆਣੇ ਦੇ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਸਥਾਨਕ ਜਿਵੇਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਗਿੱਲ ਹੋਣਾ ਦੀ ਆ, ਜਿਵੇਂ ਬੀਕੇਯੂ ਦੁਆਬਾ ਵਾ ਸਾਡੇ ਨੇੜੇ, ਬੀਕੇਯੂ ਆਜ਼ਾਦ ਵੀ ਇਹਦੇ ਨੇੜੇ ਹੈਗੀ ਆ, ਕੁਝ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਥੀ ਵੀ ਹੈਗੇ ਆ, ਇਹ ਰਲ ਕੇ ਇੱਥੇ ਮਾਰਚ ਕਰਕੇ ਵੱਡਾ ਮਾਰਚ ਕਰਨਗੇ ਸਾਰੇ ਸਾਰੇ ਰਲ ਕੇ। ਇਹਦੇ ਨਾਲ ਦੀ ਨਾਲ ਜਿਹੜਾ ਜਲੰਧਰ ਦੇ ਵਿੱਚ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ, ਜਿਹੜੇ ਕਿਉਂਕਿ ਪੰਜਾਬ ਪੁੱਡਾ ਦਾ ਹੈੱਡ ਆਫਿਸ ਹੈ ਜਲੰਧਰ ਦੇ ਵਿੱਚ, ਔਰ ਉੱਥੇ ਲਗਭਗ ਅਸੀਂ ਜਿਸ ਕਿਸਮ ਨਾਲ ਕਿਸਾਨ ਸਹਿਯੋਗ ਕਰ ਰਹੇ ਆ, ਕੋਸ਼ਿਸ਼ ਕਰਾਂਗੇ ਵੀ ਲੱਖਾਂ ਵਰਗੇ ਇਕੱਠ ਹੋ ਜਾਣ।
ਜਲੰਧਰ ਦੇ ਵਿੱਚ। ਔਰ ਇਹਨਾਂ ਦੋਵਾਂ ਪ੍ਰੋਗਰਾਮਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਕਰ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਲੋਕਾਂ ਨੂੰ ਸ਼ਾਮਲ ਜਿਹੜਾ ਵਾ ਉਹ ਹੋਣ ਦਾ ਸੱਦਾ ਦੇਵਾਂਗੇ। ਤਾਂ ਜੋ ਅਸੀਂ ਦੇਖਿਆ ਲੁਧਿਆਣੇ 'ਚ ਇੱਕ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਆਗੂ ਅਸਤੀਫਾ ਦੇ ਗਿਆ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਅਸਤੀਫਾ ਦਿੱਤਾ ਹੈਗਾ ਵਾ। ਔਰ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਕਿਸੇ ਨਾ ਕਿਸੇ ਢੰਗ ਵਿੱਚ ਕਬਜ਼ਾ ਕਰਨਾ ਚਾਹੁੰਦਾ ਵਾ। ਇਹ ਆ ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਭਾਰਤਮਾਲਾ ਪ੍ਰੋਜੈਕਟ ਹੋਵੇ, ਚਾਹੇ ਇਹਦੋਂ ਪਿੱਛੇ ਉਹ ਕਹਿੰਦੇ ਬੁਲਟ ਟ੍ਰੇਨ ਆ ਰਹੀ ਹੈ ਉਹਦੇ ਵਿੱਚ ਜ਼ਮੀਨਾਂ ਦੀ ਐਕੁਜੀਸ਼ਨ ਹੋਵੇ, ਚਾਹੇ ਆਬਾਦਕਾਰ ਕਿਸਾਨਾਂ ਦਾ ਉਜਾੜਾ ਹੋਵੇ, ਯਾਨੀ ਅਲੱਗ-ਅਲੱਗ ਢੰਗ ਨਾਲ ਜ਼ਮੀਨਾਂ ਨੂੰ ਖੋਹਣ ਦੀ ਤਿਆਰੀ ਵਿੱਚ ਆ। ਔਰ ਪੰਜਾਬ ਦੇ ਕਿਸਾਨ ਕਦੇ ਵੀ ਆਪਣੇ ਜੀਂਦੇ ਜੀ ਇਹਨਾਂ ਜ਼ਮੀਨਾਂ ਨੂੰ ਜਾਣ ਨਹੀਂ ਦੇਣਗੇ। ਔਰ ਨਾਲ ਤੁਹਾਨੂੰ ਜਾਣਕਾਰੀ ਦੇ ਦਿਆਂ, ਅਸੀਂ ਫਿਰ ਅੱਜ ਇਸ ਸੱਦੇ ਵਾਸਤੇ ਸਾਰਿਆਂ ਨੂੰ ਸੱਦਿਆ ਔਰ ਪੰਜ ਪੰਜ ਅਗਸਤ ਨੂੰ ਜਲੰਧਰ ਵਿੱਚ ਸਾਡੀ ਕੇਐਮਐਮ ਦੀ ਵੱਡੀ ਮੀਟਿੰਗ ਹੋਊਗੀ। ਔਰ ਕਿਹੜੀ ਗਰਾਊਂਡ ਅਸੀਂ ਸਿਲੈਕਟ ਕਰਦੇ ਹਾਂ ਉੱਥੇ ਵੀ ਕਿਹੜੀ ਗਰਾਊਂਡ ਦੇ ਵਿੱਚ ਸਾਡਾ ਇਕੱਠ ਹੋਵੇ, ਔਰ ਉੱਥੇ ਵੀ ਤੁਹਾਡੀ ਪ੍ਰੈਸ ਨੂੰ ਜਾਣਕਾਰੀ ਵੀ ਉੱਥੇ ਪ੍ਰੈਸ ਕਾਨਫਰੰਸ ਇਕੱਠ ਤੋਂ ਬਾਅਦ ਕਰਾਂਗੇ। ਅੱਜ ਤੁਹਾਡੇ ਕੋਲ ਜਾਣਕਾਰੀ ਦੇ ਦਈਏ। ਸੋ ਜਲੰਧਰ ਪੰਜ ਨੂੰ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਕਰਕੇ ਸਾਰੇ ਜਿਹੜੇ ਪ੍ਰਬੰਧ ਆ ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲਊਗਾ ਵੀ ਵੱਡਾ ਇਕੱਠ ਕਿਵੇਂ ਕਰਨਾ ਹੈਗਾ। ਔਰ ਅਸੀਂ ਲੋਕਾਂ ਨੂੰ ਇਹਨਾਂ ਅੰਦੋਲਨਾਂ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦੇ ਹਾਂ। ਔਰ ਅਸੀਂ ਮੈਂ ਹੁਣ ਚਾਹੂੰਗਾ ਮਾਂਗਟ ਸਾਹਿਬ ਤੁਹਾਡੇ ਨਾਲ ਗੱਲ ਕਰ ਲੈਣੀ।
ਸਾਰੇ ਆਏ ਸਤਿਕਾਰਯੋਗ ਪੱਤਰਕਾਰਾਂ ਨੂੰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪੰਧੇਰ ਸਾਹਿਬ ਨੇ ਤੇ ਰਾਏ ਸਾਹਿਬ ਨੇ ਦੱਸਿਆ ਕਿ ਪੂਰਾ ਪੰਜਾਬ ਨਹੀਂ, ਹਿੰਦੁਸਤਾਨ ਦੇ ਜਿਹੜੇ ਜਿੰਨੇ ਵੀ ਕਿਸਾਨ ਨੇ, ਉਹ ਚਾਹੁੰਦੇ ਨੇ ਕਿ ਇਕੱਠ ਹੋਵੇ, ਏਕਾ ਹੋਵੇ ਸਾਰੀਆਂ ਜਥੇਬੰਦੀਆਂ ਦਾ। ਔਰ ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ ਲੈਂਡ ਐਕੁਜੀਸ਼ਨ ਦੀ, ਉਹ ਇਕੱਲਾ ਪੰਜਾਬ ਦਾ ਮਸਲਾ ਨਹੀਂ ਹੈਗਾ। ਜਿਹੜਾ ਲੈਂਡ ਪੂਲਿੰਗ ਹੈ, ਇਹਦੇ ਨਾਲ ਦਾ ਸਿਮਿਲਰ ਮਸਲਾ ਮੱਧ ਪ੍ਰਦੇਸ਼ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਰਾਜਸਥਾਨ ਦੇ ਵਿੱਚ ਜਦੋਂ ਸਾਡਾ ਪਿਛ ਪਿਛਲੀ ਪੱਚੀ ਤਰੀਕ ਨੂੰ ਦਿੱਲੀ ਦੀ ਸਾਡੀ ਕੇਐਮਐਮ ਦੀ ਮੀਟਿੰਗ ਸੀ, ਸਾਡੇ ਕੋਲ ਉੱਥੇ ਪਝੱਤਰ ਪਿੰਡਾਂ ਦੇ ਡੈਲੀਗੇਟਸ ਆਏ ਸੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜਿਆ ਜਾ ਰਿਹਾ ਆ। ਕਿਉਂ ਉਜਾੜਿਆ ਜਾ ਰਿਹਾ? ਕਿਉਂਕਿ ਉੱਥੇ ਇੱਕ ਮਗਰਮੱਛਾਂ ਦਾ ਰਿਜ਼ਰਵਰ ਬਣਾਉਣਾ ਹੈ। ਹੁਣ ਰਿਜ਼ਰਵਰ ਕਿਤੇ ਵੀ ਬਣਾਇਆ ਜਾ ਸਕਦਾ, ਪਿੰਡ ਉਜਾੜ ਕੇ ਰਿਜ਼ਰਵਰ ਬਣਾਉਣ ਦਾ ਕੋਈ ਤਰਕ ਨਹੀਂਗਾ। ਇਸੇ ਤਰ੍ਹਾਂ ਜਿਹੜੀ ਦਿੱਲੀ ਮੁੰਬਈ ਹਾਈਵੇ ਹੈ, ਉਹਦੇ ਆਲੇ ਦੁਆਲੇ ਇੱਕ ਸੌ ਅੱਸੀ ਪਿੰਡਾਂ ਨੂੰ ਖਾਲੀ ਕਰਨ ਦਾ ਨੋਟਿਸ ਆ ਗਿਆ ਹੈ। ਹੁਣ ਮਸਲਾ ਇਸ ਗੱਲ ਦਾ ਆ ਕਿ ਜਿਹੜਾ ਹਿੰਦੁਸਤਾਨ ਹੈ, ਉਹ ਇੱਕ ਰੂਰਲ ਕੰਟਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕ੍ਰਿਸ਼ੀ ਪ੍ਰਧਾਨ ਮੁਲਕ ਹੈ। ਪੰਜਾਬ ਤੇ ਕ੍ਰਿਸ਼ੀ ਪ੍ਰਧਾਨ ਮੁਲਕ ਸੂਬਾ ਹੈਗਾ ਹੀ ਹੈਗਾ। ਹਿੰਦੁਸਤਾਨ ਦੀ ਜਿਹੜੀ ਵੱਡੀ ਆਬਾਦੀ ਹੈ, ਉਹ ਖੇਤੀਬਾੜੀ ਨਾਲ ਸੰਬੰਧਿਤ ਹੈ ਤੇ ਜੇ ਪਿੰਡ ਹੀ ਉੱਜੜ ਜਾਣਗੇ, ਸਾਡਾ ਜਿਹੜੇ ਸਾਡੀ ਸੰਸਕ੍ਰਿਤੀ ਹੈ, ਜਿਹੜਾ ਸਾਡਾ ਕਲਚਰ ਹੈ, ਉਹਨੂੰ ਵੀ ਇਹ ਨਾਲ ਦੀ ਨਾਲ ਬਹੁਤ ਵੱਡਾ ਇੰਪੈਕਟ ਪਏਗਾ। ਔਰ ਮੈਂ ਦੱਸ ਦੇਣਾ ਚਾਹੁੰਦਾ ਵੀ ਮੇਰੇ ਕੋਲ ਹੁਣੀ ਹੁਣੀ ਜਾਣਕਾਰੀ ਆਈ ਹੈ ਕਿ ਜਿਵੇਂ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ ਲੈਂਡ ਐਕੁਜੀਸ਼ਨ ਦੇ ਖਿਲਾਫ, ਅੱਜ ਦੋਰਾਹੇ ਦੇ ਨਾਲ ਮੇਰਾ ਜਿਹੜਾ ਜੱਦੀ ਪਿੰਡ ਹੈਗਾ ਰਾਮਪੁਰ, ਰਾਮਪੁਰ ਦੇ ਵਿੱਚ ਗ੍ਰਾਮ ਸਭਾ ਸੱਦੀ ਗਈ, ਜਿਹਨੇ ਅੱਜ ਮਤਾ ਪਾਇਆ ਵੀ ਇੱਕ ਇੰਚ ਵੀ ਇਸ ਪਾਲਿਸੀ, ਜਿਹੜੀ ਲੈਂਡ ਗ੍ਰੈਬਿੰਗ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ ਨਹੀਂ ਹੈ, ਲੈਂਡ ਗ੍ਰੈਬਿੰਗ ਪਾਲਿਸੀ ਹੈ, ਇੱਕ ਇੰਚ ਵੀ ਜ਼ਮੀਨ ਉਹਦੇ ਵਿੱਚ ਨਹੀਂ ਦਿੱਤੀ ਜਾਏਗੀ। ਔਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਕੱਲ੍ਹ ਦੇ ਇੱਕ ਇੰਗਲਿਸ਼ ਪੇਪਰ ਦੇ ਵਿੱਚ ਇੱਕ ਆਰਟੀਕਲ ਛਪਿਆ ਸੀਗਾ, ਜਿਹਦੇ ਵਿੱਚ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਨੇ ਲੈਂਡ ਪਾਲਿਸੀ ਪੂਲਿੰਗ ਕੀਤੀ ਹੈ, ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਉਹਦੇ ਉੱਤੇ ਤਮਾਮ ਰਿਪੋਰਟ ਦਿੱਤੀ ਗਈ ਹੈ। ਸੋ ਦਿੱਲੀ ਦੇ ਠੱਗ ਇੱਥੇ ਆ ਕੇ ਠੱਗੀ ਮਾਰਨ ਦੀ ਮਨਸ਼ਾ ਨਾ ਰੱਖਣ। ਲੋਕਾਂ ਨੇ ਸਰਕਾਰ ਚੁਣੀ ਆ, ਪ੍ਰਾਪਰਟੀ ਡੀਲਰ ਨਹੀਂ ਚੁਣੇ। ਪ੍ਰਾਪਰਟੀ ਡੀਲਰ ਬਹੁਤ ਨੇ, ਕਲੋਨਾਈਜ਼ਰ ਬਹੁਤ ਨੇ, ਜਿਹੜੀ ਜਿਹੜੇ ਕਰਕੇ ਪੰਜਾਬ ਦੇ ਲੋਕਾਂ ਨੇ ਸਰਕਾਰ ਨੂੰ ਚੁਣਿਆ ਹੈ। ਸਰਕਾਰ ਨੂੰ ਆਪਦੇ ਕੰਮ ਦੇਖਣੇ ਚਾਹੀਦੇ, ਲਾਅ ਐਂਡ ਆਰਡਰ ਦੇਖਣਾ ਚਾਹੀਦਾ, ਹੈਲਥ ਦੇਖਣੀ ਚਾਹੀਦੀ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇਖਣਾ ਚਾਹੀਦਾ ਔਰ ਦੇਖਣਾ ਚਾਹੀਦਾ ਵੀ ਸੂਬਾ ਅੱਗੇ ਵਧੇ। ਇਹ ਕਦੀ ਵੀ ਪੰਜਾਬ ਨੇ ਸੋਚ ਕੇ ਵੋਟ ਨਹੀਂ ਪਾਈ ਸੀ ਕਿ ਤੁਸੀਂ ਪਿੰਡਾਂ ਨੂੰ ਤੇ ਕਿਸਾਨੀ ਨੂੰ ਖਤਮ ਕਰ ਦਿਓਗੇ।
ਸੋ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈ, ਇਹਦਾ ਮੁੱਖ ਏਜੰਡਾ ਕਿ ਸਾਰੀਆਂ ਜਥੇਬੰਦੀਆਂ ਦਾ ਏਕਾ, ਸਮੁੱਚਾ ਏਕਾ। ਅੱਜ ਇਹ ਕਲੀਅਰ ਹੋ ਗਿਆ, ਸਾਫ਼ ਹੋ ਗਿਆ ਕਿ ਜਿਹੜੀ ਪੰਜਾਬ 'ਚ ਇਸ ਵੇਲੇ ਸੱਤਾਧਾਰੀ ਸਰਕਾਰ ਹੈ, ਉਸਨੇ ਸਬੂਤ ਦਿੱਤਾ ਕਿ ਇਹ ਕਿਸਾਨ ਵਿਰੋਧੀ ਹੈ, ਤੇ ਅਗਰ ਇਹ ਕਿਸਾਨ ਮਜ਼ਦੂਰ ਵਿਰੋਧੀ ਹੈ ਤੇ ਅੱਜ ਸਮਾਂ ਇਹ ਮੰਗ ਕਰਦਾ ਹੈ ਕਿ ਪੂਰੇ ਦੇਸ਼ ਦੀਆਂ ਜਥੇਬੰਦੀਆਂ ਇੱਕ ਮੁੱਠ ਤੇ ਇਕਜੁੱਟ ਹੋ ਕੇ ਇਸ ਕਿਸਾਨ ਵਿਰੋਧੀ ਸਰਕਾਰ ਦੇ ਅਗੇਂਸਟ ਇਕੱਠਾ ਹੋ ਕੇ ਇਕੱਠਾ ਸੰਘਰਸ਼ ਕਰਨ, ਏਕੇ ਨਾਲ ਸੰਘਰਸ਼ ਕਰਨ ਤੇ ਇਹਨਾਂ ਦਾ ਮੂੰਹ ਮੋੜਨ। ਸੋ ਹੁਣ ਸਰਦਾਰ ਦਿਲਬਾਗ ਸਿੰਘ ਗਿੱਲ ਬੋਲਣਗੇ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ।
ਸਾਰੇ ਹੀ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਲੈਂਡ ਪੂਲਿੰਗ ਤੇ ਮਾੜੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਕਿ ਜਿਹੜੇ ਨਾ ਦੇਖਿਆ ਨਾ ਤੁਸੀਂ, ਇੱਕ ਜਗਦੀਸ਼ ਜੈਨ ਆ ਜਿਹਨੇ ਕਿਹਾ ਕਿ ਮੈਂ ਸੌ ਏਕੜ ਜਿਹੜੀ ਆਪਣੀ ਜ਼ਮੀਨ ਆ ਉਹ ਪੂਲ ਕਰਦਾ। ਉਹ ਜਗਦੀਸ਼ ਜੈਨ ਕੋਈ ਕਿਸਾਨ ਨਹੀਂ ਹੈਗਾ, ਉਹ ਇੱਕ ਕੋਲੋਨਾਈਜ਼ਰ ਹੈ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ। ਇੱਕ ਹੋਰ ਟੀ ਆਰ ਬੀ ਉਹਦੇ 'ਚ ਗਰੁੱਪ ਵਾਲੇ ਆ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੈ ਸੌ ਏਕੜ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ ਨੇ, ਕੋਲੋਨਾਈਜ਼ਰ ਨੇ, ਵਪਾਰੀ ਨੇ, ਇਹ ਕੋਈ ਕਿਸਾਨ ਨਹੀਂ ਹੈਗੇ, ਨਾ ਇਹਨਾਂ ਦੀ ਕੋਈ ਜੱਦੀ ਜ਼ਮੀਨ ਹੈ। ਇਹ ਸਰਕਾਰ ਦੇ ਬੰਦੇ ਨੇ। ਲੋਕਾਂ ਨੂੰ ਭੁਲੇਖਾ ਪਾਉਣ ਲਈ ਲੋਕਾਂ ਨੂੰ ਭੁਲੇਖਾ ਪਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜਾ ਪੇਪਰ ਔਰ ਪ੍ਰੈਸ ਦੇ ਵਿੱਚ ਦਿੱਤਾ ਜਾ ਰਿਹਾ ਕਿ ਅਸੀਂ ਇੰਨੇ ਏਕੜ ਪੂਲ ਕਰਤੀ। ਮੈਂ ਇੱਕ ਦਿਨ ਡੀਸੀ ਦਫ਼ਤਰ ਖੜਾ ਸੀ, ਉੱਥੇ ਇੱਕ ਕੌਂਸਲਰ ਆ ਗਿਆ। ਉਸ ਕੌਂਸਲਰ, ਉਹ ਆਮ ਆਦਮੀ ਪਾਰਟੀ ਦਾ ਕੌਂਸਲਰ ਆ, ਉਹਦੀ ਖੁਦ ਦੀ ਜ਼ਮੀਨ ਆਈ ਹੈ ਮਿਊਵਾਲ ਪਿੰਡ 'ਚ। ਮੈਂ ਕਿਹਾ ਦਿਓ ਜੀ ਬਿਆਨ, ਉਹ ਭੱਜ ਗਿਆ ਉੱਥੋਂ। ਆਪਣਾ ਇਹਨਾਂ ਦਾ ਕੋਈ ਬੰਦਾ ਵੀ ਜ਼ਮੀਨ ਨਹੀਂ ਪੋਲ, ਕਈ ਬੰਦਿਆਂ ਦੀ ਜ਼ਮੀਨ ਆਈ ਹੈ ਵਿੱਚ, ਪਰ ਕੋਈ ਵੀ ਇਹਨਾਂ ਨੂੰ ਐਫੀਡੇਵਿਟ ਨਹੀਂ ਦੇ ਰਿਹਾ ਵੀ ਅਸੀਂ ਪੋਲ ਕਰਦੇ ਹਾਂ। ਸਾਰੇ ਇਸ ਦੇ ਵਿਰੋਧ 'ਚ ਨੇ, ਚਾਹੇ ਉਹ ਆਮ ਆਦਮੀ ਵਾਲਿਆਂ ਦੀ ਜ਼ਮੀਨ ਆਈ ਹੋਵੇ, ਚਾਹੇ ਕਿਸੇ ਹੋਰ ਦੀ ਆਈ ਹੋਵੇ, ਕੋਈ ਵੀ ਬੰਦਾ ਜ਼ਮੀਨ ਦੇਣ ਲਈ ਤਿਆਰ ਨਹੀਂ ਹੈਗਾ। ਪੰਜਾਬ ਦੇ ਵਿੱਚ ਲੋਕੀ ਡਾਂਗਾਂ ਕੱਢੀ ਕੱਢੀ ਖੜੇ ਨੇ, ਆ ਵੇਲਾ ਦੇਖਦੇ ਨੇ ਵੀ ਆਓ ਸਹੀ ਤੁਸੀਂ। ਇਹ ਭੁਲੇਖਾ ਲੋਕ ਨਾ ਪਾਲਣ, ਨਾ ਕਿਸਾਨ ਇਹਨਾਂ ਦੇ ਭੁਲੇਖੇ ਚ ਆਉਣ। ਧੰਨਵਾਦ।
ਜੰਗ ਸਿੰਘ ਜੀ ਭਨੇੜੀ
ਮੈਂ ਸਾਰੇ ਵੀਰਾਂ ਦਾ, ਪੱਤਰਕਾਰਾਂ ਦਾ ਧੰਨਵਾਦ ਕਰਦਾ ਕਿ ਜਿਹੜੀਆਂ ਪਟਿਆਲੇ ਦੇ ਵਿੱਚ ਜਥੇਬੰਦੀਆਂ ਨੇ ਸਾਰੀਆਂ ਇਕੱਠੀਆਂ ਹੋ ਕੇ ਪਿੱਛੇ ਵੀ ਤੀਹ ਤਰੀਕ ਨੂੰ ਜੋ ਬਲੈਕ ਮਾਰਚ ਹੋਇਆ, ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਆ ਚਿੱਠੀ ਆ ਕੱਢ ਰਹੇ ਹਾਂ, ਇਸੇ ਕਰਕੇ ਕੱਢ ਰਹੇ ਹਾਂ ਵੀ ਆਪਾਂ ਸਾਰੇ ਇਕੱਠੇ ਹੋਈਏ।
ਵੀਰੇ ਫੋਨ ਕਿੱਥੇ ਕਰ ਲਿਆ ਯਾਰ?
ਦੇਖੋ।
ਜਿੱਥੇ ਲਗਾਤਾਰ ਪੈ ਰਹੇ ਮੀਂਹ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਆ, ਉੱਥੇ ਹੀ ਕਿਸਾਨਾਂ ਦੇ ਲਈ ਇਹ ਰਾਹਤ ਨਹੀਂ ਬਲਕਿ ਮੀਂਹ ਆਫਤ ਬਣ ਕੇ ਆ ਰਿਹਾ, ਕਿਉਂਕਿ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਸੰਗਰੂਰ ਦੇ ਨਜ਼ਦੀਕੀ ਪਿੰਡ ਬਡਰੁੱਖਾਂ ਤੋਂ, ਜਿੱਥੇ ਕਿ ਇੱਕ ਕਿਸਾਨ ਹਰਦੀਪ ਸਿੰਘ ਦੀ ਕੱਦੂਆਂ ਦੀ ਸਾਰੀਆਂ ਵੇਲਾਂ ਖਰਾਬ ਹੋ ਗਈਆਂ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕੱਦੂ ਲੱਗਦੇ ਨੇ ਪਰ ਵੱਧਦੇ ਫੁੱਲਦੇ ਨਹੀਂ, ਛੋਟੇ-ਛੋਟੇ ਕੱਦੂ ਲਾ ਕੇ ਸੁੱਕ ਜਾਂਦੇ ਨੇ, ਜਿਨ੍ਹਾਂ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ, ਲੇਬਰ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ। ਤਾਂ ਕਿਉਂਕਿ ਲਗਾਤਾਰ ਬਰਸਾਤ ਹੋ ਰਹੀ ਆ, ਜਿਸ ਦੇ ਕਰਕੇ ਸਬਜ਼ੀਆਂ ਖਰਾਬ ਹੋ ਰਹੀਆਂ ਨੇ ਤੇ ਸਬਜ਼ੀਆਂ ਦੇ ਫਿਰ ਰੇਟ ਜਦੋਂ ਮੰਡੀਆਂ ਦੇ ਵਿੱਚ ਜਾਂਦੇ ਨੇ, ਉਹ ਰੇਟ ਨਹੀਂ ਮਿਲਦੇ, ਤਾਂ ਗਾਹਕ ਕਹਿੰਦਾ ਕਿ ਉਹ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਨੇ। ਤਾਂ ਇੱਕ ਪਾਸੇ ਕਿਸਾਨਾਂ ਦੇ ਉੱਤੇ ਮਾਰ, ਦੂਜੇ ਪਾਸੇ ਖਰੀਦਣ ਵਾਲਿਆਂ ਦੇ ਉੱਤੇ ਵੀ ਫਿਰ ਮਾਰ ਪੈ ਸਕਦੀ ਹੈ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਪਾਣੀ ਨੇ ਬਰਬਾਦ ਕਰ ਦਿੱਤੀਆਂ। ਤੇ ਕਿਸਾਨ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ। ਤਾਂ ਤੁਸੀਂ ਸੁਣਿਆ ਕਿਸਾਨ ਹਰਦੀਪ ਸਿੰਘ ਤੇ ਉਸ ਦੇ ਪੁੱਤਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਅੰਨਦਾਤਾ ਦੇ ਉੱਤੇ ਦੋਹਰੀਆਂ ਮਾਰਾਂ ਪੈਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਕਦੇ ਤਾਂ ਸਰਕਾਰਾਂ ਦੀ ਮਾਰ, ਕਦੇ ਕੁਦਰਤ ਦੀ ਬੇਰੁਖੀ ਦਾ ਸ਼ਿਕਾਰ ਅਕਸਰ ਹੀ ਦੇਸ਼ ਦਾ ਅੰਨਦਾਤਾ ਹੁੰਦਾ, ਜਿਸ ਤੋਂ ਬਾਅਦ ਫਿਰ ਅੰਨਦਾਤਾ ਮੁਆਵਜ਼ਾ ਲੈਣ ਦੇ ਲਈ ਸੜਕਾਂ ਦੇ ਉੱਤੇ ਉਤਰਦਾ, ਪਰ ਸੜਕਾਂ ਦੇ ਉੱਤੇ ਮੁਆਵਜ਼ਾ ਨਹੀਂ ਬਲਕਿ ਪ੍ਰਸ਼ਾਸਨ ਦੀਆਂ ਫਿਰ ਡਾਂਗਾਂ ਮਿਲਦੀਆਂ ਨੇ। ਆਖਰ ਕਦੋਂ ਤੱਕ ਅਜਿਹੇ ਹਾਲਾਤ ਦੇਸ਼ ਦੇ ਅੰਨਦਾਤਾ ਦੇ ਦੇਖਣ ਨੂੰ ਮਿਲਣਗੇ? ਆਉਣ